ਸਤਿ ਸ੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ newsguru Punjab ਦੇ ਉੱਤੇ। ਅੱਜ ਦੀਆਂ ਵੱਡੀ ਖਬਰਾਂ ਪੇਸ਼ ਕਰਨ ਲੱਗਾ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇ ਨਹੀਂ ਆਈ ਤੁਹਾਡੀ ਵੀ ਪੰਦਰਾਂ ਸੌ ਰੁਪਏ ਬੁਢਾਪਾ ਪੈਨਸ਼ਨ ਤਾਂ ਕੀ ਕਰਨਾ ਪਏਗਾ ਜੀ ਤੁਹਾਨੂੰ? ਆਹ ਦੋ ਕੰਮ ਜ਼ਰੂਰੀ ਨੇ। ਕੀ ਨੇ ਉਹ ਦੋ ਕੰਮ? ਤਾਂ ਉਹ ਦੋ ਕੰਮਾਂ ਬਾਰੇ ਫੁੱਲ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦੇ ਤਾਜ਼ਾ ਵੱਡੀਆਂ ਖਬਰਾਂ ਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਵਿੱਤ ਮੰਤਰੀ ਨੂੰ ਆਉਂਦਿਆਂ ਵੇਖ ਆਪਣੀਆਂ ਸ਼ੀਟਾਂ ਵੱਲੋਂ ਭੱਜੇ ਨੇ ਜੀ ਦਫ਼ਤਰੀ ਬਾਬੂ। ਇਹ ਖਬਰ ਸਾਹਮਣੇ ਆ ਰਹੀ ਜੀ। ਦਿੜਬਾ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੰਪਲੈਕਸ ਅੰਦਰ ਚੈਕਿੰਗ ਕਰਦੇ ਹੋਏ ਆਏ। ਸਥਾਨਕ ਸਬ ਡਿਵੀਜ਼ਨਲ ਕੰਪਲੈਕਸ ਲਗਭਗ ਸਾਰੇ ਹੀ ਸਬ ਡਿਵੀਜ਼ਨ ਪੱਧਰ ਦੇ ਦਫ਼ਤਰ ਇਸ ਕੰਪਲੈਕਸ ਵਿੱਚ ਨੇ। ਕੰਪਲੈਕਸ ਦੇ ਉਦਘਾਟਨ ਤੋਂ ਬਾਅਦ ਪਹਿਲੀ ਵਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਰੀਬ ਸਵਾ ਚਾਰ ਦਾ ਦੌਰਾ ਕੀਤਾ। ਜਦੋਂ ਉਹ ਕੰਪਲੈਕਸ ਦੇ ਮੇਨ ਗੇਟ ਤੋਂ ਅੰਦਰ ਹੋਏ ਤਾਂ ਉਹਨਾਂ ਨੇ ਦੇਖਿਆ ਕਿ ਕਈ ਮੁਲਾਜ਼ਮ ਆਪਣੇ ਬੈਗ ਤੇ ਲੰਚ ਬਾਕਸ ਲੈ ਕੇ ਘਰ ਵਾਪਸ ਵੱਲ ਜਾ ਰਹੇ ਸਨ। ਚੀਮਾ ਵੱਲੋਂ ਸਾਰੇ ਦਫ਼ਤਰਾਂ ਦਾ ਦੌਰਾ ਕੀਤਾ ਤੇ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਹੈਲੋ ਕੈਬਨਿਟ ਮੰਤਰੀ ਬਲਜੀਤ ਕੌਰ ਦਾ ਘਰਵਾਲਾ ਬੋਲ ਰਿਹਾ ਹਾਂ, ਦੱਸ ਕੇ ਮੰਗੇ ਪੈਸੇ, ਮੁਲਜ਼ਮ ਖਿਲਾਫ ਮਾਮਲਾ ਦਰਜ। ਕੈਬਨਿਟ ਮੰਤਰੀ ਦਾ ਘਰਵਾਲਾ ਬਣ ਕੇ ਪੈਸਿਆਂ ਦੀ ਮੰਗ ਕਰਨ ਦੇ ਦੋਸ਼ਾਂ ਅਧੀਨ ਥਾਣਾ ਸਿਟੀ ਮਲੋਟ ਪੁਲਿਸ ਨੇ ਇੱਕ ਵਿਅਕਤੀ ਨੂੰ ਨਾਮਜ਼ਦ ਕੀਤਾ ਹੈ। ਮਲੋਟ ਵਾਸੀ ਅਜਵਿੰਦਰ ਸਿੰਘ ਪੁੱਤਰ ਪ੍ਰਿਥੀ ਸਿੰਘ ਵੱਲੋਂ ਸਹਾਇਕ ਥਾਣੇਦਾਰ ਹਵੰਤ ਸਿੰਘ ਨੂੰ ਕਲਮਬੱਧ ਕਰਵਾਏ ਬਿਆਨਾਂ ਦੇ ਦੱਸਿਆ ਕਿ ਉਹ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਹੈ। ਅੱਠ ਦਸੰਬਰ ਨੂੰ ਜੋ ਉਹ ਜੀਟੀ ਰੋਡ ਪੁਲ ਦੇ ਕੋਲ ਆਪਣੇ ਦਫ਼ਤਰ 'ਚ ਬੈਠਾ ਸੀ ਤਾਂ ਸਵੇਰੇ ਦੇ ਕਰੀਬ ਗਿਆਰਾਂ ਤੇਤੀ ਵਜੇ ਉਸ ਦੇ ਮੋਬਾਈਲ 'ਤੇ ਇੱਕ ਨਾ ਮਾਮੂਲੀ ਨੰਬਰ ਤੋਂ ਫੋਨ ਕਾਲ ਲਈ ਆਈ ਤੇ ਜਿਸ 'ਤੇ ਕਿਹਾ, ਮੈਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਾ ਘਰਵਾਲਾ ਬੋਲ ਰਿਹਾ, ਮੈਨੂੰ ਆਪਣੇ ਬੱਚਿਆਂ ਦੇ ਸਕੂਲ ਫੀਸ ਭਰਨ ਲਈ ਸਤਾਈ ਹਜ਼ਾਰ ਰੁਪਏ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਮਹਿਲਾ ਮੁਲਾਜ਼ਮ ਦੀਆਂ ਪਝੱਤਰ ਤੋਂ ਅੱਸੀ ਕਿਲੋਮੀਟਰ ਦੂਰ ਚੋਣ ਡਿਊਟੀਆਂ 'ਤੇ ਪਾਇਆ ਜੀ ਪੜਥੂ। ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੋ ਹਜ਼ਾਰ ਪੱਚੀ ਬਿਨਾਂ ਕਿਸੇ ਤਰਕ ਦਲੀਲ 'ਤੇ ਲਗਾਈਆਂ ਗਈਆਂ ਚੋਣ ਡਿਊਟੀਆਂ 'ਤੇ ਪੜਥੂ ਪਾਇਆ ਹੋਇਆ ਹੈ। ਚੋਣ ਅਧਿਕਾਰੀਆਂ ਵੱਲੋਂ ਆਊਟਸੋਰਸਿੰਗ ਤੇ ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰਦਿਆਂ ਖਾਸ ਕਰਕੇ ਮਹਿਲਾਵਾਂ ਤੋਂ ਇਲਾਵਾ ਵਿਧਵਾ, ਪ੍ਰਸੂਤਾ, ਗਰਭਵਤੀ ਅਤੇ ਅਣਵਿਆਹੁਤਾ ਮਹਿਲਾ ਮੁਲਾਜ਼ਮਾਂ ਦੀਆਂ ਸਿਰਫ ਚੋਣ ਡਿਊਟੀਆਂ ਹੀ ਨਹੀਂ ਲਗਾਈਆਂ ਗਈਆਂ, ਸਗੋਂ ਇਹਨਾਂ ਮਹਿਲਾ ਮੁਲਾਜ਼ਮਾਂ ਨੂੰ ਪਝੱਤਰ ਪਝੱਤਰ ਕਿਲੋਮੀਟਰ ਦੂਰ ਇਲਾਕਿਆਂ 'ਚ ਡਿਊਟੀ 'ਤੇ ਭੇਜ ਦਿੱਤਾ ਗਿਆ। ਇਸ ਦੌਰਾਨ ਬੀ ਐਲ ਓਜ਼ ਦੀਆਂ ਪੋਲਿੰਗ ਪਾਰਟੀਆਂ ਲਗਾਈਆਂ ਗਈਆਂ। ਡਿਊਟੀਆਂ ਦਾ ਡੀ ਟੀ ਐਫ ਅੰਮ੍ਰਿਤਸਰ ਦੇ ਸੂਬਾ ਵਿੱਤ ਸਕੱਤਰ ਕਮ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਅਸਥੀ ਮੌਜੂਦ ਸਨ ਉੱਥੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਲਤੀਫਪੁਰਾ ਦੀਆਂ ਇੱਕ ਸੌ ਵੀਹ ਫੁੱਟੀ ਸੜਕਾਂ ਤੋਂ ਨਿਕਲੇਗੀ ਨਹਿਰੀ ਪਾਣੀ ਪ੍ਰੋਜੈਕਟ ਦਾ ਪਾਈਪ। ਆਦਮਪੁਰ ਨਹਿਰ ਤੋਂ ਪਾਈਪ ਰਾਹੀਂ ਪਾਣੀ ਲਿਆਉਣ ਲਈ ਜਲੰਧਰ ਵਿੱਚ ਪਾਈਆਂ ਜਾ ਰਹੀਆਂ ਪਾਈਪਾਂ ਦਾ ਕੰਮ ਅਜੇ ਕਈ ਥਾਵਾਂ ਤੋਂ ਪੂਰਨ ਹੋਣ ਨਹੀਂ ਆ ਰਿਹਾ, ਜਦਕਿ ਦੂਜੇ ਪਾਸੇ ਕੰਪਨੀ ਵੱਲੋਂ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਮੈਂਬਰੋ ਚੌਂਕ ਤੱਕ ਪਾਣੀ ਵਾਲੀਆਂ ਪਾਈਪਾਂ ਪਾਈਆਂ ਜਾ ਰਹੀਆਂ ਸਨ ਤੇ ਇਸ ਪਾਈਪ ਨੂੰ ਸਿੱਧੇ ਲਤੀਫਪੁਰਾ ਦੀ ਸੜਕ ਤੋਂ ਨਾ ਕੱਢ ਕੇ ਸੀਵਰੇਜ ਬੋਰਡ ਦੀਆਂ ਜੀ ਟੀ ਬੀ ਨਗਰ ਵੱਲ ਮੋੜ ਦਿੱਤਾ ਗਿਆ ਸੀ ਜੀ। ਉਸ ਤੋਂ ਬਾਅਦ ਅਗਲੇ ਵੱਡੇ ਜੀ, ਕਾਂਗਰਸ ਤੋਂ ਸਸਪੈਂਡ ਹੋਣ ਤੋਂ ਬਾਅਦ ਦਿੱਲੀ ਪਹੁੰਚੀ ਨਵਜੋਤ ਕੌਰ ਸਿੱਧੂ, ਵੜਿੰਗ ਦੇ ਫੈਸਲੇ ਨਾਲ ਖੜੀ ਹਾਈ ਕਮਾਂਡ।
ਨਵਜੋਤ ਕੌਰ ਸਿੱਧੂ ਦੇ ਬਿਆਨ ਨੇ ਪੰਜਾਬ ਕਾਂਗਰਸ ਦੇ ਅੰਦਰ ਸਿਆਸੀ ਹਲਚਲ ਪੈਦਾ ਕਰ ਦਿੱਤੀ ਹੈ। ਸੂਤਰਾਂ ਅਨੁਸਾਰ ਕਾਂਗਰਸ ਪਾਰਟੀ ਤੋਂ ਮੁਅੱਤਲ ਕੀਤੀ ਗਈ ਨਵਜੋਤ ਕੌਰ ਸਿੱਧੂ ਦਿੱਲੀ 'ਚ ਹੈ, ਪਰ ਕਾਂਗਰਸ ਹਾਈ ਕਮਾਂਡ ਦਾ ਉਹਨਾਂ ਨੂੰ ਮਿਲਣ ਦਾ ਕੋਈ ਇਰਾਦਾ ਨਹੀਂ ਹੈ। ਹਾਈ ਕਮਾਂਡ ਨਵਜੋਤ ਕੌਰ ਸਿੱਧੂ ਵੱਲੋਂ ਲਗਾਏ ਜਾ ਰਹੇ ਬੇਬੁਨਿਆਦ ਦੋਸ਼ਾਂ ਤੋਂ ਬਹੁਤ ਨਾਰਾਜ਼ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਜਿਹੜਾ ਵਰਪਾਲ ਵਿਖੇ ਜਥੇ ਰਣੀਕੇ ਦੀ ਅਗਵਾਈ 'ਚ ਜ਼ਿਲ੍ਹਾ ਪ੍ਰੀਸ਼ਦ ਦੇ ਸੰਮਤੀ ਮੈਂਬਰਾਂ ਦੇ ਹੱਕ 'ਚ ਚੋਣ ਰੈਲੀ। ਅੱਜ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ ਹੇਠ ਜ਼ੋਨ ਵਰਪਾਲ ਕਲਾਂ ਵਿਖੇ ਸੀਨੀਅਰ ਅਕਾਲੀ ਆਗੂ ਅਮਨਦੀਪ ਸਿੰਘ ਲਾਲੀ ਦੇ ਗ੍ਰਹਿ ਵਿਖੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਨੰਬਰਦਾਰ ਮਨਜੀਤ ਸਿੰਘ ਚਾਟੀਵਿੰਡ ਬੋਪਾਰਾਏ ਦੇ ਹੱਕ 'ਚ ਚੋਣ ਮੀਟਿੰਗ ਕੀਤੀ ਗਈ, ਜੋ ਦੇਖਦਿਆਂ ਦੇਖਦਿਆਂ ਇੱਕ ਵਿਸ਼ਾਲ ਚੋਣ ਰੈਲੀ ਦਾ ਰੂਪ ਧਾਰਨ ਕਰ ਗਈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪੰਜ ਸਿੰਘ ਸਹਿਬਾਨਾਂ ਵੱਲੋਂ ਲਾਈ ਤਨਖਾਹ ਭੁਗਤਣ ਲਈ ਬਲਟੋਹਾ ਨੇ ਕੀਤੀ ਹੈ ਜੀ ਸੇਵਾ। ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਬਰਤਨ ਸਾਫ਼ ਕਰਨ ਦੀ ਸੇਵਾ ਵਿਖੇ ਬਰਸੋਹਾ ਬਲਟੋਹਾ ਨੇ ਕੀਤੀ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਆਪ ਸਰਕਾਰ ਹਰ ਫਰੰਟ ਤੇ ਰਹੀ ਹੈ ਜੀ ਫੇਲ ਕਾਂਗੜ। ਭਗਤਾ ਭਾਈਕਾ ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਜਿਹੜੇ ਸਿਰੀਵਾਲਾ ਤੋਂ ਉਮੀਦਵਾਰ ਸਰਬਜੀਤ ਸਿੰਘ ਸਰਵਾ ਜਲਾਲ ਅਤੇ ਬਲਾਕ ਸੰਮਤੀ ਜ਼ੋਨ ਭੋਡੀਪੁਰਾ ਤੋਂ ਉਮੀਦਵਾਰ ਨਸੀਬ ਕੌਰ ਦੀ ਚੋਣ ਮੁਹਿੰਮ ਨੂੰ ਲੈ ਕੇ ਗੁਰਪ੍ਰੀਤ ਸਿੰਘ ਕਾਂਗੜ ਸਾਬਕਾ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਦੀ ਅਗਵਾਈ ਹੇਠ ਪਿੰਡ ਭੋਡੀਪੁਰਾ ਵਿਖੇ ਇੱਕ ਚੋ ਵੱਡੀ ਚੋਣ ਮੀਟਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਖਾਲਸਾ ਰੇਹੜੀ ਯੂਨੀਅਨ ਦਾ ਕੀਤਾ ਜੀ ਗਠਨ। ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੀ ਮੀਟਿੰਗ ਮਨਜੀਤ ਸਿੰਘ ਰਾਮੂਆਣਾ ਦੀ ਅਗਵਾਈ ਹੇਠ ਪਿੰਡ ਰਾਮੂਆਣਾ ਵਿਖੇ ਹੋਈ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਤੋਂ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਸਿੰਘ ਅਤੇ ਯੂਨੀਅਨ ਪ੍ਰਧਾਨ ਵੀ ਪਹੁੰਚੇ। ਉਹਨਾਂ ਨੇ ਮੋਟਰਸਾਈਕਲ ਰੇਹੜੀ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਨੇ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਵਾਰ ਚੋਣਾਂ 'ਚ ਆਪਣੇ ਚਹੇਤਿਆਂ ਨੂੰ ਜਿਤਾਉਣ ਲਈ ਨਜਾਇਜ਼ ਢੰਗ ਨਾਲ ਨਾਮਜ਼ਦਗੀਆਂ ਰੱਦ ਕਰਨਾ ਮੰਦਭਾਗਾ ਹੈ। ਬੀਬੀ ਜਗੀਰ ਕੌਰ। ਪੰਜਾਬ ਸਰਕਾਰ ਵੱਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜੋ ਚੋਣਾਂ ਕਰਵਾਈਆਂ ਜਾ ਰਹੀਆਂ ਨੇ, ਇਹਨਾਂ ਚੋਣਾਂ 'ਚ ਆਪਣੇ ਚਹੇਤਿਆਂ ਨੂੰ ਜਿਤਾਉਣ ਲਈ ਨਜਾਇਜ਼ ਢੰਗ ਨਾਲ ਨਾਮਜ਼ਦਗੀਆਂ ਰੱਦ ਕੀਤੀਆਂ ਗਈਆਂ ਨੇ, ਜਿਸ ਨਾਲ ਪੰਚਾਇਤੀ ਰਾਜ ਦੇ ਨਿਯਮਾਂ ਦਾ ਇਹਨਾਂ ਸਰਕਾਰਾਂ ਨੇ ਘਾਣ ਕਰਕੇ ਲੋਕਤੰਤਰ ਦਾ ਕਤਲ ਕੀਤਾ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਦੀ, ਸਰਕਾਰ ਕੋਈ ਵੀ ਵਾਅਦਾ ਪੂਰਾ ਨਹੀਂ ਕਰ ਸਕੀ ਕੁਲਾਰ। ਚੌਦਾਂ ਦਸੰਬਰ ਨੂੰ ਹੋ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਡੱਫਰ ਜ਼ੋਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਗੁਰਜੀਤ ਸਿੰਘ ਕੰਡਾਲੀਆ ਦੇ ਹੱਕ ਵਿੱਚ ਕਮਲਜੀਤ ਸਿੰਘ ਕੁਲਾਰ ਰਸੂਲਪੁਰਾ ਤੇ ਐਸਸੀ ਵਿੰਗ ਸਰਕਲ ਗੜਦਿਆਲ ਦੇ ਪ੍ਰਧਾਨ ਬਲਵਿੰਦਰ ਸਿੰਘ ਚਿਪੜਾ ਦੀ ਅਗਵਾਈ ਹੇਠ ਕੰਡਾਲੀਆ ਵਿਖੇ ਚੋਣ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸੁਸ਼ੀਲ ਰਿੰਕੂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਉਮੀਦਵਾਰਾਂ ਲਈ ਚੋਣ ਪ੍ਰਚਾਰ ਜਾਰੀ ਹੈ ਜੀ। ਮੋਦੀ ਵੱਲੋਂ ਸੋਨੀਆ ਗਾਂਧੀ ਨੂੰ ਜਨਮ ਦਿਨ ਦੀ ਵਧਾਈ ਵੀ ਦਿੱਤੀ ਗਈ ਹੈ ਜੀ। ਦੂਰ ਦੁਰਾਡੇ ਚੋਣ ਡਿਊਟੀਆਂ ਮਹਿਲਾ ਅਧਿਆਪਕਾਂ ਲਈ ਬਣੀਆਂ ਨੇ ਜੀ ਮਾਨਸਿਕ ਪਰੇਸ਼ਾਨੀ। Ludhiana master cadre union Punjab ਦੇ ਸੂਬਾ ਉਪ ਪ੍ਰਧਾਨ ਜਗਜੀਤ ਸਿੰਘ ਸਾਹਨੇਵਾਲਾ ਨੇ ਇਹ ਜਿਹੜਾ ਦੱਸਿਆ ਵੀ ਐਡੀ ਦੂਰ ਮੀਟਿੰਗਾਂ ਨਹੀਂ ਹੋਣੀਆਂ ਚਾਹੀਦੀਆਂ, ਨਾ ਹੀ ਉਹਨਾਂ ਦੇ ਡਿਊਟੀਆਂ ਲਗਾਈਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਪਹੁੰਚਣਾ ਮੁਸ਼ਕਲ ਹੈ ਅਧਿਆਪਕਾਂ ਦਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪੰਚਾਇਤ ਮੈਂਬਰ ਜਗਸੀਰ ਸਿੰਘ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਜੀ।
ਉਸ ਤੋਂ ਬਾਅਦ ਅਗਲੀ, ਕੈਨੇਡਾ 'ਚ ਵਿਦੇਸ਼ੀ ਡਾਕਟਰਾਂ ਲਈ ਪੱਕੀ ਇਮੀਗ੍ਰੇਸ਼ਨ ਦਾ ਮੌਕਾ ਮਿਲ ਚੁੱਕਿਆ। ਕੈਨੇਡਾ ਵਿੱਚ ਬੀਤੇ ਲੰਮੇ ਸਮੇਂ ਤੋਂ ਡਾਕਟਰਾਂ ਦੀ ਘਾਟ ਹੈ, ਪਰ ਮਰੀਜ਼ ਵੱਧ ਨੇ। ਇਸ ਕਰਕੇ ਸਰਕਾਰ ਵੱਲੋਂ ਯੋਗਤਾ ਪ੍ਰਾਪਤ ਵਿਦੇਸ਼ੀ ਡਾਕਟਰਾਂ ਨੂੰ ਪੱਕੀ ਇਮੀਗ੍ਰੇਸ਼ਨ ਤੇ ਵਰਕ ਪਰਮਿਟ ਦੇਣਾ ਸੌਖਾ ਕੀਤਾ ਜਾ ਰਿਹਾ ਹੈ। ਇਮੀਗ੍ਰੇਸ਼ਨ ਮੰਤਰੀ ਲੀਨਾ ਡਿਬਾਬ ਦੇ ਬੀਤੇ ਕੱਲ੍ਹ ਆਏ ਐਲਾਨ ਮੁਤਾਬਕ ਤਿੰਨ ਤਰੀਕਿਆਂ ਨਾਲ ਡਾਕਟਰਾਂ ਨਾਲ ਕੈਨੇਡਾ ਦੀ ਪੱਕੀ ਇਮੀਗ੍ਰੇਸ਼ਨ ਦਾ ਦਰਵਾਜ਼ਾ ਖੋਲ੍ਹੇ ਜਾ ਸਕਦੇ ਨੇ, ਜਿਸ ਨਾਲ ਵਿਦੇਸ਼ਾਂ ਤੋਂ ਕੈਨੇਡਾ ਪੁੱਜੇ ਹੋਏ ਡਾਕਟਰਾਂ ਨੂੰ ਵੀ ਆਸ ਦੀ ਕਿਰਨ ਨਜ਼ਰ ਆਉਂਦੀ ਲੱਗਦੀ ਹੈ। ਕੈਨੇਡਾ ਵਿੱਚ ਡਾਕਟਰ ਵੱਲੋਂ ਤਿੰਨ ਸਾਲ ਦਾ ਇੱਕ ਸਾਲ ਦੇ ਕੰਮ ਦੇ ਤਜਰਬੇ ਨਾਲ ਐਕਸਪ੍ਰੈਸ ਐਂਟਰੀ ਸਿਸਟਮ 'ਤੇ ਨਵੀਂ category physician with Canadian experiences ਜਿਹੜੀ ਬਣਾਈ ਗਈ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ ਤੁਹਾਨੂੰ ਦੱਸਣਾ ਚਾਹੁੰਦਾ, ਜੇ ਤੁਹਾਡੀ ਵੀ ਨਹੀਂ ਆਈ ਹੈ ਜੀ ਪੰਦਰਾਂ ਪੰਦਰਾਂ ਸੌ ਰੁਪਏ ਬੁਢਾਪਾ ਪੈਨਸ਼ਨ, ਤਾਂ ਤੁਹਾਨੂੰ ਕੀ ਕਰਨਾ ਪਵੇਗਾ? ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਲ ਓਵਰ ਪੂਰੇ ਪੰਜਾਬ ਦੇ ਵਿੱਚ ਬੁਢਾਪਾ ਪੈਨਸ਼ਨ ਪੈ ਚੁੱਕੀ ਹੈ। ਕਿਸੇ ਦੀ ਜੇ ਕਿਸੇ ਕਾਰਨ ਕਰਕੇ ਹਾਲੇ ਤੱਕ ਬੁਢਾਪਾ ਪੈਨਸ਼ਨ ਨਹੀਂ ਪਈ, ਤਾਂ ਉਹਨਾਂ ਨੂੰ ਉਤਾਵਲੇ ਹੋਣ ਦੀ ਲੋੜ ਨਹੀਂ ਹੈ ਜੀ। ਸਿਰਫ ਇੱਕ ਤੋਂ ਦੋ ਦਿਨ ਵੇਟ ਕਰਨੀ ਹੈ, ਠੀਕ ਹੈ ਜੀ, ਇੰਤਜ਼ਾਰ ਕਰਨਾ ਹੈ। ਜੇ ਇੱਕ ਤੋਂ ਦੋ ਦਿਨਾਂ ਦੇ ਵਿੱਚ ਸੌ ਪਰਸੈਂਟ ਪੈਨਸ਼ਨ ਆ ਜਾਏਗੀ। ਜੇ ਬਾਈ ਚਾਂਸ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਪੈਨਸ਼ਨ ਨਹੀਂ ਆਉਂਦੀ, ਤਾਂ ਤੁਸੀਂ ਸਿੱਧਾ ਆਪਦੇ ਜਿਹੜੇ ਬੈਂਕ ਦੇ ਵਿੱਚ ਜਾ ਕੇ, ਠੀਕ ਹੈ ਜੀ, ਪਤਾ ਜ਼ਰੂਰ ਕਰਨਾ ਕਿ ਸਾਡੀ ਜਿਹੜੀ ਬੁਢਾਪਾ ਪੈਨਸ਼ਨ ਕਿਉਂ ਨਹੀਂ ਆਈ ਹੈ। ਜੇ ਉਸ ਤੋਂ ਬਾਅਦ ਬੁਢਾਪਾ ਪੈਨਸ਼ਨ ਨਹੀਂ ਆਈ, ਤਾਂ ਤੁਸੀਂ ਜਿਹੜੀ ਕਾਪੀ ਦੇ ਉੱਤੇ ਐਂਟਰੀ ਕਰਵਾ ਲੈਣੀ ਹੈ ਜ਼ਰੂਰ। ਉਸ ਤੋਂ ਬਾਅਦ ਉਹ ਐਂਟਰੀ ਨੂੰ ਲੈ ਕੇ ਆਪਣੇ ਨੇੜੇ ਦੇ ਬੁਢਾਪਾ ਪੈਨਸ਼ਨ ਦਫ਼ਤਰ ਦੇ ਵਿੱਚ ਜਾਣਾ ਜੀ, ਠੀਕ ਹੈ ਜੀ। ਉੱਥੇ ਦਫ਼ਤਰ ਦੇ ਵਿੱਚ ਜਾ ਕੇ ਤੁਸੀਂ ਆਪਦੀ ਜਿਹੜੀ ਬੁਢਾਪਾ ਪੈਨਸ਼ਨ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਤਾਂ ਇਸ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ ਕਿਸ ਤਰ੍ਹਾਂ ਲੱਗੀਆਂ, ਨੀਚੇ ਕਮੈਂਟ ਕਰਨਾ। ਬਹੁਤ ਬਹੁਤ ਧੰਨਵਾਦ ਜੀ।